ਹਾਂਜੀ, ਕੀ ਨਾਮ ਤੁਹਾਡਾ?
ਛਿੰਦਰ ਕੌਰ ਹੈ ਜੀ ਮੇਰਾ ਨਾਮ।
ਦੱਸੋ ਜੀ, ਤੁਹਾਡੇ ਕੋਲ ਪਹਿਲਾਂ ਪੱਤਰਕਾਰ ਆਏ ਸੀ, ਕੀ ਹੋਇਆ?
ਹਾਂਜੀ, ਪੱਤਰਕਾਰ ਆਏ ਸੀ, ਮੀਡੀਆ ਆਏ ਸੀ, ਉਹਨਾਂ ਨੇ ਸਾਡੀਆਂ ਖਬਰਾਂ ਲਾਈਆਂ ਨੇ। ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਚੱਲਦਾ ਸੀ ਕਿਸੇ ਦੇ ਘਰਾਂ 'ਚ ਕੀ ਹੋਈ ਜਾਂਦਾ। ਜੇ ਖਬਰ ਲੱਗੀ ਹੈ ਫੇਰ ਹੀ ਸਭ ਨੂੰ ਪਤਾ ਚੱਲਿਆ ਜੀ। ਤੇ ਫਿਰ ਉਸ ਤੋਂ ਬਾਅਦ ਜਦੋਂ ਖਬਰ ਲੱਗੀ ਹੈ, ਫਿਰ ਸਾਰੇ ਆ ਕੇ ਗਏ, ਐਮਐਲਏ ਸਾਹਿਬ ਆਏ, ਚੇਅਰਮੈਨ ਸਾਹਿਬ ਆਏ, ਤੇ ਉਹਨਾਂ ਨੇ ਆ ਕੇ ਸਾਨੂੰ ਕਹਿ ਕੇ ਗਏ ਆ, ਭਰੋਸਾ ਦਵਾਇਆ ਹੈਗਾ ਵੀ ਤੁਹਾਡੀ ਛੱਤ ਕੋਈ ਗੱਲ ਨਹੀਂ, ਜ਼ਰੂਰ ਪਵਾਵਾਂਗੇ।
ਅੱਛਾ ਮਾਤਾ ਜੀ, ਪਹਿਲਾਂ ਲੱਗਦਾ ਸੀ ਜਿਸ ਤਰ੍ਹਾਂ ਛੱਤ ਡਿੱਗੀ ਸੀ ਵੀ ਕੋਈ ਸੁਣਵਾਈ ਹੋਵੇਗੀ?
ਨਹੀਂ ਜੀ, ਜਦੋਂ ਮੀਡੀਆ ਵਾਲੇ ਆਏ ਆ, ਫੇਰ ਹੀ ਪਤਾ ਲੱਗਿਆ ਹੈਗਾ।
ਬਸ ਫਿਰ ਸਰਕਾਰ ਤੱਕ ਗੱਲ ਗਈ ਹੈ।
ਹਾਂਜੀ, ਫੇਰ ਸਰਕਾਰ ਤੱਕ ਗੱਲ ਗਈ ਹੈ।
ਅੱਛਾ, ਕੀ ਕਹਿੰਦੇ ਤੁਹਾਨੂੰ ਆ ਕੇ?
ਸਾਨੂੰ ਕਹਿੰਦੇ ਮਾਤਾ ਕਿਵੇਂ ਡਿੱਗੀ ਹੈ ਛੱਤ? ਅਸੀਂ ਆਖਿਆ ਜੀ ਬਾਰਿਸ਼ ਨਾਲ ਡਿੱਗੀ ਹੈ, ਡਿੱਗੀ ਬਾਰਿਸ਼ ਨਾਲ ਸੀਗੀ ਜਦੋਂ।
ਹੂੰ ਹੂੰ
ਤੇ ਕਹਿੰਦੇ ਕੋਈ ਨੁਕਸਾਨ ਹੋਇਆ? ਮੈਂ ਕਿਹਾ ਨੁਕਸਾਨ ਤਾਂ ਜੀ ਹੋਇਆ ਹੀ ਹੈ।
ਜੀ।
ਫਿਰ ਵੀ ਮੈਂ ਅੰਦਰ ਨਹੀਂ ਪਈ ਸੀ ਉਸ ਦਿਨ ਮੈਂ ਵੀ ਅੱਗੇ ਮੈਂ ਪੈ ਜਾਂਦੀ ਸੀ, ਤੇ ਉਸ ਦਿਨ ਮੈਂ ਨਹੀਂ ਪਈ ਸੀ ਉਸ ਦਿਨ, ਨਹੀਂ ਮੈਂ ਵੀ ਕਿੱਥੇ ਬਚਣਾ ਸੀਗਾ।
ਅੱਛਾ, ਫਿਰ ਕੀ ਕਹਿੰਦੇ, ਬਣਾ ਕੇ ਦੇਵਾਂਗੇ?
ਫਿਰ ਕਹਿੰਦੇ ਹਾਂਜੀ, ਕਹਿੰਦੇ ਤੁਹਾਨੂੰ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਜ਼ਰੂਰ ਬਣਾ ਕੇ ਦੇਵਾਂਗੇ।
ਅੱਛਾ, ਕੌਣ ਕੌਣ ਆਇਆ ਸੀ ਮਾਤਾ ਜੀ?
ਗਿੱਲ ਸਾਹਿਬ ਆਏ ਸੀ ਜੀ, ਬਾਕੀ ਤਾਂ ਚੇਅਰਮੈਨ ਸਾਹਿਬ ਗਿੱਲ ਸਾਹਿਬ ਆਏ ਸੀਗੇ, ਬਾਕੀ ਹੋਰ ਵੀ ਸੀਗੇ ਨਾਲ ਉਹਨਾਂ ਦੇ।
ਚੇਅਰਮੈਨ ਸਾਹਿਬ।
ਅੱਛਾ, ਹੋਰ ਵੀ ਛੱਤਾਂ ਡਿੱਗੀਆਂ ਮਾਤਾ ਜੀ?
ਹਾਂਜੀ, ਪੰਜ ਚਾਰ ਛੱਤਾਂ ਹੋਰ ਵੀ ਡਿੱਗੀਆਂ ਨੇ ਬਸਤੀ ਦੇ ਵਿੱਚ। ਹਾਂਜੀ।
ਕਿਹੜਾ ਏਰੀਆ ਜੀ ਇਹ?
ਤੇ ਮਹਿਣਾ ਬਸਤੀ ਹੈ ਜੀ।
ਸਰਕਾਰ ਦੇ ਨੁਮਾਇੰਦੇ ਦੌਰਾ ਕਰਕੇ ਗਏ ਹੈ ਜੀ ਔਰ ਇਹਨਾਂ ਨੂੰ ਪੂਰਾ ਤੌਰ ਤੇ ਭਰੋਸਾ ਹੈ ਜਿਹੜੀ ਕਿ ਕਾਰਵਾਈ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਜਿਹੜਾ ਇਹਨਾਂ ਨੂੰ ਮੁਆਵਜ਼ਾ ਮਿਲਣਾ ਔਰ ਬਹੁਤ ਹੀ ਜਲਦੀ, ਕਿਉਂਕਿ ਇੱਕ ਸਰਕਾਰ ਦਾ ਨੁਮਾਇੰਦਾ ਛੋਟਾ ਜਿਹੜਾ ਵਾਰਡ ਵਾਈਜ਼ ਹੁੰਦਾ ਜਾਂ ਮੁਹੱਲੇ 'ਚ ਰਹਿੰਦਾ, ਉਹਨੂੰ ਜ਼ਿਆਦਾ ਪਤਾ ਹੁੰਦਾ ਨਾ। ਤਾਂ ਜਦੋਂ ਇਹਨਾਂ ਦੀਆਂ ਛੱਤਾਂ ਕਾਫੀ ਘਰਾਂ ਦੀਆਂ ਡਿੱਗੀਆਂ, ਪੰਜ ਤੋਂ ਸੱਤ ਘਰਾਂ ਦੀਆਂ ਡਿੱਗੀਆਂ, ਸੋ ਉਹ ਸਾਰਿਆਂ ਦਾ ਦੌਰਾ ਕਰਕੇ ਜਿਹੜਾ ਹੈਗਾ, ਜਿਹੜਾ ਵੀ ਐਸਟੀਮੇਟ ਬਣੂਗਾ ਜਾਂ ਕਿਵੇਂ ਵੀ ਡੀਸੀ ਸਾਹਿਬ ਬੰਨੀਓ, ਉਹ ਬਹੁਤ ਹੀ ਜਲਦੀ ਇਹਨਾਂ ਨੂੰ ਮੁਆਵਜ਼ਾ ਮਿਲੂਗਾ। ਔਰ ਮੈਂ ਧੰਨਵਾਦ ਕਰਦਾ ਬੁਲੰਦ ਆਵਾਜ਼ ਚੈਨਲ ਦਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ ਔਰ ਸਾਡਾ ਪੂਰਾ ਮਹਿਣਾ ਬਸਤੀ ਦੇ ਲੋਕ ਵੀ ਧੰਨਵਾਦ ਕਰਦੇ ਨੇ ਕਿ ਜਿਹੜੀ ਇਹ ਖਬਰ ਪ੍ਰਮੁੱਖਤਾ ਨਾਲ ਲਵਾਈ ਆ ਬੁਲੰਦ ਆਵਾਜ਼ ਚੈਨਲ ਨੇ, ਸੋ ਉਹਦੇ ਕਰਕੇ ਜਲਦੀ ਜਿਹੜੀ ਹੈਗੀ ਇਹਨਾਂ ਨੂੰ ਮੁਆਵਜ਼ਾ ਮਿਲਦੀ ਔਰ ਕੋਸ਼ਿਸ਼ ਪੁਰਜੋਰ ਸਾਡੀ ਵੀ ਚੱਲ ਰਹੀ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਨੂੰ ਮੁਆਵਜ਼ਾ ਮਿਲੇ।
ਅੱਛਾ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਇਹ ਬਾਹਰੀ ਇਲਾਕੇ ਆ ਜਾਂਦੇ ਨੇ ਹਨਾ, ਇੱਥੇ ਨਾ ਕੋਈ ਪਹੁੰਚਦਾ ਨਾ ਸੁਣਵਾਈ ਹੁੰਦੀ ਹੈ, ਲੱਗਦਾ ਵੀ ਪ੍ਰਮੁੱਖਤਾ ਨਾਲ ਲਿਆ ਪ੍ਰਸ਼ਾਸਨ ਨੇ ਖਬਰ ਚੱਲਣ ਤੋਂ?
ਦੇਖੋ ਜੀ, ਮੇਰੇ ਤਾਂ ਨੋਟਿਸ ਸੀ, ਮੈਂ ਇੱਕ ਦੋ ਘਰਾਂ ਦੇ ਆ ਗਿਆ ਸੀ ਪਹਿਲਾਂ ਹੀ ਜਦੋਂ ਮੈਨੂੰ ਪਤਾ ਲੱਗਿਆ ਛੱਤਾਂ ਦਾ। ਉਹਨਾਂ ਨੂੰ ਮੈਂ ਕਹਿਤਾ ਸੀ ਵੀ ਇਦਾਂ ਦਾ ਤੁਸੀਂ ਪ੍ਰੋਸੈਸ ਆਏਗਾ ਆਪਣਾ, ਮੈਂ ਘਰਾਂ 'ਚ ਸਪੈਸ਼ਲ ਆ ਕੇ ਗਿਆ ਉਦੋਂ ਪਹਿਲਾਂ ਤੇ ਇੱਕ ਦੋ ਘਰਾਂ ਦੇ ਜਿਹੜੀ ਹੁਣ ਜਿਵੇਂ ਕੱਲ ਡਿੱਗੀ ਇੱਕ ਛੱਤ, ਸੋ ਉਹਨਾਂ ਦੇ ਨਹੀਂ ਗਿਆ, ਜਾ ਕੇ ਆਇਆ ਉਹਨਾਂ ਦੇ ਵੀ, ਉਹਨਾਂ ਨੂੰ ਦੱਸਿਆ ਵੀ ਇਦਾਂ ਕਰ ਲਓ ਤੇ ਆਪਾਂ ਜਿਹੜਾ ਹੈਗਾ ਤੁਹਾਨੂੰ ਮੁਆਵਜ਼ਾ ਜਲਦ ਤੋਂ ਜਲਦ ਦਵਾਇਆ ਜਾਵੇ।
ਹੁਣ ਰਾਹਤ ਹੈ ਥੋੜੀ ਜਿਹੀ ਪਰਿਵਾਰਾਂ ਨੂੰ ਜੇ?
ਨਹੀਂ, ਰਾਹਤ ਤਾਂ ਸਰ ਮੈਂ ਉਦੋਂ ਕਹੂੰਗਾ ਜਦੋਂ ਪਰਿਵਾਰਾਂ ਨੂੰ ਪੂਰਨ ਤੌਰ ਤੇ ਜਿਹੜੇ ਰਾਹਤ ਫੰਡ ਮਿਲ ਜੂਗਾ।
ਫਿਲਹਾਲ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਲੋਕ ਦੇ ਰਹੇ ਆ ਤੁਹਾਨੂੰ, ਜਿਸ ਤਰ੍ਹਾਂ ਸਰਕਾਰ ਦੇ ਨੁਮਾਇੰਦੇ?
ਪ੍ਰਤੀਕਿਰਿਆ ਇਹ ਆ ਵੀ ਮੈਂ ਜਿਹੜੀ ਆਪਦੇ ਤੌਰ ਤੇ ਮਹਿਸੂਸ ਕਰਦਾ ਵੀ ਇਹਨਾਂ ਨੂੰ ਜਲਦੀ ਰਾਹਤ ਮਿਲ ਜੂਗੀ।